ਰੰਗ ਵਿੱਚ ਰੰਗ ਦਿਓ ਜੀ, ਕੀ ਮੈਲੀਆਂ ਨੇ ਸਾਡੀਆਂ ਰੂਹਾਂ। ਗੂੜ੍ਹੇ ਰੰਗ ਵਿੱਚ ਰੰਗ ਦਿਓ ਜੀ, ਕੀ ਮੈਲੀਆਂ ਨੇ ਸਾਡੀਆਂ ਰੂਹਾਂ। ਉੱਚਿਓ ਪਾਰ ਬੇਅੰਤ ਸੁਆਮੀ, ਉੱਚਿਓ ਪਾਰ ਬੇਅੰਤ ਸੁਆਮੀ, ਕੌਣ ਜਾਣੇ ਗੁਣ ਤੇਰੇ ਜੀ, ਕੌਣ ਜਾਣੇ ਗੁਣ ਤੇਰੇ ਜੀ। ਗੂੜ੍ਹੇ ਰੰਗ ਵਿੱਚ ਰੰਗ ਦਿਓ ਜੀ, ਕੀ ਮੈਲੀਆਂ ਨੇ ਸਾਡੀਆਂ ਰੂਹਾਂ। ਗੂੜ੍ਹੇ ਰੰਗ ਵਿੱਚ ਰੰਗ ਦਿਓ ਜੀ, ਕੀ ਮੈਲੀਆਂ ਨੇ ਸਾਡੀਆਂ ਰੂਹਾਂ। ਗਾਵਤ ਉਧਰੇ ਸੁਣਤੇ ਵੀ ਉਧਰੇ, ਗਾਵਤ ਉਧਰੇ ਸੁਣਤੇ ਵੀ ਉਧਰੇ ਜੀ, ਬਿਨਸੇ ਪਾਪ ਘਨੇਰੇ ਜੀ, ਬਿਨਸੇ ਪਾਪ ਘਨੇਰੇ ਜੀ। ਗੂੜ੍ਹੇ ਰੰਗ ਵਿੱਚ ਰੰਗ ਦਿਓ ਜੀ, ਗੂੜ੍ਹੇ ਰੰਗ ਵਿੱਚ ਰੰਗ ਦਿਓ ਜੀ, ਕੀ ਮੈਲੀਆਂ ਨੇ ਸਾਡੀਆਂ ਰੂਹਾਂ, ਕੀ ਮੈਲੀਆਂ ਨੇ ਸਾਡੀਆਂ ਰੂਹਾਂ। ਪਸ਼ੂ ਪ੍ਰੇਤ ਮੁਕਤ ਕੋ ਤਾਰੇ, ਪਸ਼ੂ ਪ੍ਰੇਤ ਮੁਕਤ ਕੋ ਤਾਰੇ, ਪਾਰ ਉਤਾਰੇ ਜੀ, ਕੀ ਮੈਲੀਆਂ ਨੇ ਸਾਡੀਆਂ ਰੂਹਾਂ। ਗੂੜ੍ਹੇ ਰੰਗ ਵਿੱਚ ਰੰਗ ਦਿਓ ਜੀ, ਕੀ ਮੈਲੀਆਂ ਨੇ ਸਾਡੀਆਂ ਰੂਹਾਂ। ਗੂੜ੍ਹੇ ਰੰਗ ਵਿੱਚ ਰੰਗ ਦਿਓ ਜੀ, ਕੀ ਮੈਲੀਆਂ ਨੇ ਸਾਡੀਆਂ ਰੂਹਾਂ। ਨਾਨਕ ਦਾਸ ਤੇਰੀ ਸਰਣਾਈ, ਨਾਨਕ ਦਾਸ ਤੇਰੀ ਸਰਣਾਈ, ਸਦਾ ਸਦਾ ਬਲਿਹਾਰੇ ਜੀ, ਕੀ ਮੈਲੀਆਂ ਨੇ ਸਾਡੀਆਂ ਰੂਹਾਂ। ਗੂੜ੍ਹੇ ਰੰਗ ਵਿੱਚ ਰੰਗ ਦਿਓ ਜੀ, ਕੀ ਮੈਲੀਆਂ ਨੇ ਸਾਡੀਆਂ ਰੂਹਾਂ। ਗੂੜ੍ਹੇ ਰੰਗ ਵਿੱਚ ਰੰਗ ਦਿਓ ਜੀ, ਕੀ ਮੈਲੀਆਂ ਨੇ ਸਾਡੀਆਂ ਰੂਹਾਂ। ਪਸ਼ੂ ਪ੍ਰੇਤ ਮੁਕਤ ਕੋ ਤਾਰੇ, ਪਸ਼ੂ ਪ੍ਰੇਤ ਮੁਕਤ ਕੋ ਤਾਰੇ, ਪਾਰ ਉਤਾਰੇ ਜੀ, ਕੀ ਮੈਲੀਆਂ ਨੇ ਸਾਡੀਆਂ ਰੂਹਾਂ। ਗੂੜ੍ਹੇ ਰੰਗ ਵਿੱਚ ਰੰਗ ਦਿਓ ਜੀ, ਕੀ ਮੈਲੀਆਂ ਨੇ ਸਾਡੀਆਂ।